ਬਹੁਤ ਮੁਕੱਦਸ ਔਰ ਬਹੁਤ ਹੀ ਜਿਹੜਾ ਹੈ ਮਹਾਨ ਦਿਨ 23 ਦਸੰਬਰ ਜਦੋਂ ਸਾਡੇ ਸਹਿਬਜ਼ਾਦੇ ਚਾਰ ਸਹਿਬਜ਼ਾਦੇ ਦਸ਼ਮ ਪਿਤਾ ਦੇ ਪੁੱਤਰ ਜਿਹੜੇ ਉਹ ਮੁਗਲਾਂ ਦੇ ਅਗੇਂਸਟ ਜਿਹੜਾ ਹੈ ਇੱਕ ਧਾਰਮਿਕ ਯੁੱਧ ਜਿਹੜਾ ਸਮਾਜਿਕ ਯੁੱਧ ਦੇ ਅਗੇਂਸਟ ਉਹਦੇ ਵਿਰੁੱਧ ਜਿਹੜਾ ਹੈ ਮੁਗਲਾਂ ਦੇ ਉਹ ਸ਼ਹੀਦ ਹੋਏ ਔਰ ਮੈਂ ਬਾਅਦ ਫਿਲਮ ਦੇਖ ਰਿਆ ਸੀਗਾ ਇਹ ਜਿਸ ਤਰ੍ਹਾਂ ਇਹਨਾਂ ਨੇ ਤਲਵਿੰਦਰ ਔਰ ਰਾਣੇ ਔਰ ਸਾਡੇ ऋषिकान जी ने उपराला गीता है और काफी पब्लिक देख रही बाहर है कि जेड़ा इतिहास है ना साडा एक गाथा है, है जेडी एक महान युद्ध ਸਾਡੇ ਗੁਰੂ ਸਾਹਿਬਾਨ ਦਸਮ ਪਿਤਾ ਔਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤਾਂ ਅਗਰ ਦਿੱਤੀਆਂ ਨੇ ਤੇ ਉਹ ਜ਼ੁਲਮ ਦੇ ਅਗੇਂਸਟ ਦਿੱਤੀਆਂ ਨੇ ਔਰ ਮਾਨਵਤਾ ਨੂੰ ਇਹ ਦੱਸਿਆ ਹੈ ਕਿ ਆਪਾਂ ਇੱਕ ਹੋ ਕੇ ਇਸ ਦੁਨੀਆ ਦੇ ਵਿੱਚ ਜੀਣਾ ਹੈ ਔਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ ਜਿਹੜਾ ਵਾ ਦੁੱਖ ਨਹੀਂ ਦੇਣਾ ਵਾ ਔਰ ਸਾਡੀ ਜਿਹੜੀ ਪਨੀਰੀ ਹੈ ਉਸ ਲਈ ਵੀ ਇੱਕ ਉਪਰਾਲਾ ਹੈ ਕਿ ਉਹ ਆਪਣੇ ਇਸ ਇਤਿਹਾਸ ਨੂੰ ਪੂਰੀ ਤਰ੍ਹਾਂ ਜਾਣਨ ਔਰ ਉਹਦੇ ਤੇ ਅਮਲ ਵੀ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਜੜੀਆਂ ਵਾ ਉਹ ਮੁਹੱਲੇ ਤੋਂ ਲਾਗੋ ਲਾਗੋ ਕਈ ਦੂਰ ਤੋਂ ਵੀ ਆਈਆਂ ਹੋਈਆਂ ਵਾ ਬੜੀ ਸ਼ਰਦਾ ਭਾਵਨਾ ਦੇ ਨਾਲ ਜਿਹੜੀ ਆ ਉਹ ਫਿਲਮ ਨੂੰ ਮਤਲਬ ਕਿ ਦੇਖ ਰਹੇ ਆ ਔਰ ਤੁਸੀਂ ਜਾਣਦੇ ਹੋ ਕਿ ਜਿਹੜੇ ਸ਼ੀਦੀ ਦਿਨ ਜਿਹੜੇ ਆ ਉਹ ਚੱਲ ਰਹੇ ਆ ਇਸ ਤਰ੍ਹਾਂ ਜਿਹੜੇ ਸ਼ਹਿਬਜ਼ਾਦੇ ਜਿਹੜੇ ਆ ਉਹ ਮੁਗਲਾ ਦੁਆਰਾ ਸ਼ਹੀਦ ਕਰ ਦਿੱਤੇ ਗਏ ਹੀ ਔਰ ਦੇਖੋ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਇੰਨੀਆਂ ਵੱਡੀਆਂ ਕੁਰਬਾਨੀਆਂ ਜਿਨ੍ਹਾਂ ਨੇ ਉਸ ਸਮੇਂ ਜਿਹੜੀ ਆ Hindu ਕੌਮ ਦੇ ਲਈ ਆਪਣੀਆਂ ਆਪ ਔਰ ਆਪਣਾ ਪਰਿਵਾਰ ਪੂਰਾ ਜਿਹੜਾ ਹਾਈ ਗੁਰੂ ਗੋਬਿੰਦ ਸਿੰਘ ਨੂੰ ਨਾਨੇ ਸਾਰੇ ਗੁਰੂਆਂ ਨੇ ਆਪਣਾ ਵਾਰ ਦਿੱਤਾ ਬੜੀਆਂ ਛੋਟੀਆਂ ਜਿੰਦਾ ਹੀ ਮਤਲਬ ਕਿ 1 ਸੱਤ ਸਾਲ ਦੇ ਜਿਹੜੇ ਛੋਟੇ ਸਹਿਬਜ਼ਾਦੇ ਔਰ 9 ਸਾਲ ਦੇ ਔਰ 13 ਤੋਂ 18 ਸਾਲ ਦੇ ਜਿਹੜੇ ਸਹਿਬਜ਼ਾਦੇ ਸੀ ਅੱਜ ਉਹਨਾਂ ਨੂੰ ਯਾਦ ਕਰਦੇ ਸਾਡਾ ਮਤਲਬ ਕਿ ਰੋਣਾ ਵੀ ਫਿਲਮ ਦੇਖਦੇ ਦੇਖਦੇ ਨਿਕਲ ਆਂਦਾ ਵਾ ਕਿਉਂਕਿ ਉਹ ਬੜਾ ਭਾਵਕ ਮਤਲਬ ਕਿ ਸਮਾ ਸੀ ਬੜਾ ਇਮੋਸ਼ਨਲ ਸਮਾ ਸੀ ਜਿਹੜਾ ਜਦੋਂ ਉਹਨਾਂ ਨੂੰ ਕੰਧਾਂ ਵਿੱਚ ਜਿਹੜਾ ਹੀ ਉਹ ਚ ਨਵਾ ਦਿੱਤਾ ਹੈ ਦਿੱਤਾ ਗਿਆ ਸੀ ਅੱਜ ਚਲੋ ਸਾਡੇ ਖਾਲਸਾ ਜੀ ਜਿਹੜੇ ਆ ਤਲਵਿੰਦਰ ਸਿੰਘ ਜੀ ਇਹਨਾਂ ਦਾ ਬੜਾ ਵੱਡਾ ਉਪਰਾਲਾ ਵਾ ਹਰ ਸਾਲ ਜਿਹੜਾ ਵਾ ਉਹ ਮਤਲਬ ਕਿ ਇੱਥੇ ਬੜੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਦੀ ਸੇਵਾ ਵੀ ਇਹਨਾਂ ਵੱਲੋਂ ਕੀਤੀ ਜਾਂਦੀ ਆ ਔਰ ਜੋ ਵੀ ਸੰਤਾਂ ਨੂੰ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਵਾ ਔਰ ਮੈਂ ਕਹਾਂਗਾ ਇਹ ਹੈ ਵੀ ਇੱਕ ਛੋਟਾ ਜਿਹਾ ਉਪਰਾਲਾ ਵਾ ਪਰ ਇਹਦਾ ਸਰਮ ਮਕਸਦ ਜਿਹੜਾ ਵਾ ਉਹ ਬਹੁਤ ਵੱਡਾ ਵਾ ਕਿਉਂਕਿ ਇਹੋ ਜਿਹੇ ਜਿਹੜੇ ਛੋਟੇ-ਛੋਟੇ ਉਪਰਾਲੇ ਆ ਇਹਨਾਂ ਨਾਲ ਹੀ ਆਪਣੇ ਧਰਮ ਨੂੰ ਜੜਾ ਵਾ ਉਹ ਨਾਲ ਜੋੜਿਆ ਜਾਂਦਾ ਵਾ ਜਿਹੜੇ ਸਾਡਾ ਇਤਿਹਾਸ ਵਾ ਕਿਸ ਤਰ੍ਹਾਂ ਸਾਡੇ ਇਤਿਹਾਸ ਨੂੰ ਜੜੀ ਆ ਇਹ ਫਿਲਮ ਦਰਸਾਉਂਦੀ ਆ ਇਸ ਤਰ੍ਹਾਂ ਜਿਹੜੀਆਂ ਸਾਡੇ ਦੇਸ਼ ਦੇ ਲਈ ਸਾਡੀਆਂ ਕੌਮ ਦੇ ਲਈ ਜਿਹੜੀਆਂ ਕੁਰਬਾਨੀਆਂ ਗੁਰੂ ਸਹਿਬਾਂ ਵੱਲੋਂ ਕੀਤੀਆਂ ਜਾਂਦੀਆਂ ਵਾ ਉਹਨਾਂ ਤੋਂ ਹੀ ਸਰ ਸਾਨੂੰ ਮਤਲਬ ਕਿ ਪ੍ਰੇਰਨਾ ਵੀ ਲੈਣੀ ਚਾਹੀਦੀ ਆ ਔਰ ਨਾ ਦੇ ਵੀ ਜ਼ੁਲਮ ਜੜਾ ਵਾ ਉਹ ਸਹਿਣਾ ਨਹੀਂ ਚਾਹੀਦਾ ਜ਼ੁਲਮ ਦੇ ਖਿਲਾਫ ਜੜੀ ਆ ਉਹ ਆਵਾਜ਼ ਚੁਕਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਦਾ ਰਿਸ਼ੀ ਜੀ ਨੇ ਦੱਸਿਆ ਕਿ ਤਲਵਿੰਦਰ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਜੀ ਅਕਾਲ ਪੁਰਖ ਵੱਲੋਂ ਬਖਸ਼ਿਸ਼ ਹੈ ਜੀ ਸਾਰੀ ਸੰਗਤਾਂ ਦਾ ਉਪਰਾਲਾ ਹੈ ਜੀ ਕੱਲਾ ਫਿਲਮ ਲਾ ਕੇ ਮੈਂ ਕੁਝ ਨਹੀਂ ਹੋਣਾ ਇਹ ਸੰਗਤਾਂ ਸਾਰੀਆਂ ਦੇਖ ਰਹੀਆਂ ਨੇ ਤਾਂ ਇਸ ਚੀਜ਼ ਦਾ ਕੀਤੇ ਉਹਦਾ ਮੁੱਲ ਪੈ ਰਿਆ ਤੇ ਦੂਜੀ ਗੱਲ ਰਿਸ਼ੀ ਗਾਂਜ ਜੀ ਹੋਰਾਂ ਨੇ ਇੱਕ ਗੱਲ ਕੀਤੀ ਆ ਕਿ ਇਹ ਹਿੰਦੂ ਖਿੰਦਵਾ ਵਾਸਤੇ ਇਸ ਗੁਰੂ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਬੱਚਿਆਂ ਨੇ ਸ਼ਹਾਦਤ ਦਿੱਤੀ ਨਹੀਂ ਜੀ ਇਹ ਸ਼ਹਾਦਤ ਦਿੱਤੀ ਗਈ ਹੈ ਇਨਸਾਨੀਅਤ ਨੂੰ ਦੇ ਲਈ ਉਸ ਟਾਈਮ ਇਨਸਾਨੀਅਤ ਨੂੰ ਇੰਨਾ ਕ ਨੀਵਾ ਕਰਤਾ ਹੈ ਸ਼ਰਮਸ਼ਾਰ ਕਰਤਾ ਹੈਗਾ ਕਿ ਕੋਈ ਵੀ ਕਿਸੇ ਨਾਲ ਖਲੋ ਨਹੀਂ ਰਿਹਾ ਪਰ ਫਿਰ ਉਹਨਾਂ ਨੇ ਪੰਜ ਸਿੰਘ ਗੁਰਗੋਵ ਸਿੰਘ ਨੇ ਪੰਜ ਪਿਆਰੇ ਤਿਆਰ ਕਰਕੇ ਉਹਨਾਂ ਵਿੱਚ ਇੰਨਾ ਕੋ ਜੋਸ਼ ਭਰਿਆ ਕਿ ਉਹਨਾਂ ਨੇ ਬੱਚਿਆਂ ਤੱਕ ਉਹਨਾਂ ਵਿੱਚ ਇੰਨਾ ਜੋਸ਼ ਆਇਆ ਕਿ ਹਰ ਇੱਕ ਇਨਸਾਨ ਮਾਨਵਤਾ ਦੇ ਲਈ ਜੰਗ ਦੇ ਲਈ ਏਡੀ ਵੱਡੀ ਹਕੂਮਤ ਦੇ ਨਾਲ ਲੜ ਗਿਆ 40 ਸਿੰਘ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਤੇ ਦੋ ਸਾਹਿਬਜ਼ਾਦੇ ਛੋਟੇ ਸਰਹੰਦ ਵਿੱਚ ਸ਼ਹੀਦ ਹੋਏ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਹਾਂ ਵੀ ਜ਼ੁਲਮ ਸਹਿਣਾ ਸਭ ਤੋਂ ਵੱਡਾ ਪਾਪ ਹੈ ਤਾਂ ਇਹੀ ਫਿਲਮ ਸਾਰਾ ਇਹੀ ਦਰਸਾਉਂਦੀ ਹੈ ਕਿ ਬੱਚੇ ਬੱਚੇ ਵਿੱਚ ਜੋਸ਼ ਆਉਣਾ ਚਾਹੀਦਾ ਹੈ ਤੋ ਹਰ ਇੱਕ ਬੰਦੇ ਵਿੱਚ ਇਹ ਚੀਜ਼ ਜੁਨਬ ਨੂੰ ਦੇ ਖਿਲਾਫ ਲੜਨ ਵਾਸਤੇ ਹਰ ਇੱਕ ਬੰਦੇ ਨੂੰ ਤਿਆਰ ਬਾੜ ਤਿਆਰ ਰਹਿਣਾ ਚਾਹੀਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ